ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਮਜੀਠੀਆ ਐਨਡੀਪੀਸੀ ਮਾਮਲੇ 'ਚ ਅੱਜ ਦਿਨ ਸ਼ਨੀਵਾਰ ਨੂੰ ਪਟਿਆਲਾ ਵਿਖੇ SIT ਸਾਹਮਣੇ ਪੇਸ਼ ਹੋਏ ਹਨ, ਜਿਸ ਦੌਰਾਨ ਮਜੀਠੀਆ ਹੋਰਾਂ ਨੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਅਤੇ ਆਪ ਦੇ ਸੁਪਰੀਮੋ ਕੇਜਰੀਵਾਲ ਹੋਰਾਂ ਤੇ ਤੰਜ ਕੱਸਦੇ ਹੋਏ ਕੈਮਰੇ ਅੱਗੇ ਆਪਣੇ ਬੋਲਾਂ ਰਾਹੀਂ ਭਾਂਬੜ ਮਚਾ ਦਿੱਤੇ ਅਤੇ ਇਸੇ ਦੌਰਾਨ ਹੀ ਉਹਨਾਂ ਕਿਹਾ ਕਿ ਮਾਨ ਦੇ ਇਸ਼ਾਰੇ ਤੇ ਮੈਨੂੰ ਜਾਣਬੁੱਝ ਕੇ ਝੂਠੇ ਕੇਸਾਂ 'ਚ ਫਸਾਇਆ ਜਾ ਰਿਹਾ ਤੇ ਮੈਂ ਇਹਨਾਂ ਝੂਠੇ ਕੇਸਾਂ ਤੋਂ ਡਰਦਾ ਨਹੀਂ। ਇਸ ਤੋਂ ਇਲਾਵਾ ਉਹਨਾਂ ਨੇ ਅੱਗੇ ਜੋ ਤੰਜ ਕੱਸਦੇ ਕਿਹਾ, ਉਹ ਸੁਣੋ।
ਮੈਂ ਤਾਂ ਇੱਕ ਬੜਾ ਲਾਅ ਅਬਾਈਡਿੰਗ ਸਿਟੀਜ਼ਨ। ਹੁਣ ਤੁਸੀਂ ਦਾਸ ਦਾ ਤੇ ਅਰਵਿੰਦ ਕੇਜਰੀਵਾਲ ਦਾ ਫਰਕ ਵੇਖ ਲਓ ਕਿ ਮੈਨੂੰ ਪੰਜ ਵਾਰੀ ਸਮਨ ਹੋਇਆ ਜੀ SIT ਅੱਗੇ ਆਉਣ ਲਈ। ਤਿੰਨ ਵਾਰੀ ਤਾਂ ਐਂਟੀਸਪੇਟਰੀ ਬੇਲ ਤੋਂ ਜਦ ਮੈਨੂੰ ਮਿਲੀ ਸੀ ਉਹ ਤੋਂ ਤੇ ਉਹ ਤੋਂ ਪਹਿਲਾਂ ਉਦੋਂ ਮੈਂ ਤਿੰਨ ਵਾਰੀ ਪੇਸ਼ ਹੋਇਆ ਜੀ। ਫਿਰ ਮੈਨੂੰ ਪਹਿਲੇ ਸਮਨ ਨਿਕਲੇ ਅਠਾਰਾਂ ਨੂੰ, ਲਾਅ ਅਬਾਈਡਿੰਗ ਸਿਟੀਜ਼ਨ ਹੋਣ ਦੇ ਨਾਤੇ ਮੈਂ ਅਠਾਰਾਂ ਨੂੰ ਫੇਰ ਪੇਸ਼ ਹੋ ਗਿਆ। ਫਿਰ ਮੈਨੂੰ ਇਹਨਾਂ ਨੇ ਸਮਨ ਕੱਢੇ ਸਤਾਈ ਤਰੀਕ ਦੇ ਔਰ ਅੰਦਰ ਇਨ ਕੈਮਰਾ ਪ੍ਰੋਸੀਡਿੰਗ ਚੱਲਦੀ ਹੈ ਤੇ ਮੈਂ ਇਹਨਾਂ ਨੂੰ ਅੰਦਰ ਕਿਹਾ ਸੀ ਕਿ ਵੇਖੋ, ਇਹ ਸ਼ਹੀਦੀ ਸਪਤਾਹ ਚੱਲਦਾ ਛੱਬੀ, ਸਤਾਈ, ਅਠਾਈ, ਇਹਨਾਂ ਤਰੀਕਾਂ ਨੂੰ ਮੈਂ ਪੇਸ਼ ਬਿਲਕੁਲ ਨਹੀਂ ਹੋ ਸਕਦਾ ਕਿਉਂਕਿ ਸ਼ਹੀਦੀ ਦਿਹਾੜੇ ਨੇ। ਤੁਸੀਂ ਕਿਸੇ ਵੀ ਗੁਰਸਿੱਖ ਨੂੰ ਇਹ ਨਾ ਐਕਸਪੈਕਟ ਕਰਿਓ ਕਿ ਉਹ ਸ਼ਹੀਦੀ ਦਿਹਾੜਿਆਂ ਨੂੰ ਛੱਡ ਕੇ ਤੁਹਾਡੇ ਇੱਥੇ ਹਾਜ਼ਰ ਹੋ ਜਾਊਗਾ, ਕਿਉਂਕਿ ਅਸੀਂ ਗੁਰੂ ਦੇ ਚਰਨਾਂ 'ਚ, ਗੁਰੂ ਦੇ ਚਰਨ ਪਰਸਣ ਦਾ ਸਾਡਾ ਉਹ ਸਮਾਂ ਹੁੰਦਾ। ਮਗਰ ਇਹਨਾਂ ਨੇ ਫੇਰ ਸ਼ਰਾਰਤ ਨਾਲ ਮੈਨੂੰ ਸਤਾਈ ਨੂੰ ਸੰਮਨ ਕੀਤੇ। ਚਲੋ ਮੈਂ ਪਹਿਲਾਂ ਹੀ ਬੜਾ ਸਪਸ਼ਟ ਸੀ, ਮੇਰੇ ਲਈ ਗੁਰੂ ਪਹਿਲਾਂ ਤੇ ਬਾਕੀਆਂ ਇਹ ਜਿਹੜੀਆਂ ਸਰਕਾਰਾਂ ਦੀਆਂ bhagwant maan ਦੀਆਂ ਬਣਾਈਆਂ SIT, ਮਜਬੂਰ ਚੇਅਰਮੈਨ, ਇਹ ਸਭ ਮਗਰੋਂ। ਫੇਰ ਮੈਨੂੰ ਤੀਹ ਤਰੀਕ ਦੇ ਸਮਨ ਕੱਢਤੇ। ਕੇਜਰੀਵਾਲ ਸਾਹਿਬ ਨੂੰ ਤਿੰਨ ਵਾਰੀ ਸਮਨ ਹੋ ਗਏ ਈਡੀ ਦੇ। ਹੁਣ ਉਹਨਾਂ ਨੂੰ ਕੋਈ ਨਾ ਕੋਈ ਲੁਕਾਉਣ ਨੂੰ ਆ ਡਰ ਹੈ, ਤਦੇ ਉਹ ਈਡੀ ਅੱਗੇ ਪੇਸ਼ ਨਹੀਂ ਹੁੰਦੇ। ਪੰਜਾਬ ਪੁਲਿਸ ਦੀ ਪ੍ਰੋਟੈਕਸ਼ਨ ਹੇਠ ਤਾਂ ਉਹਨਾਂ ਨੂੰ ਹੁਸ਼ਿਆਰਪੁਰ ਲੁਕੋ ਕੇ ਰੱਖਿਆ। ਮਗਰ ਚਲੋ ਮੈਂ ਕੇਜਰੀਵਾਲ ਸਾਹਿਬ ਨੂੰ, ਆਪਦੇ ਵੱਡੇ ਵੀਰ ਨੂੰ ਇਹ ਕਹਿਣਾ ਚਾਹੁੰਦਾ ਕਿ ਘਬਰਾਉਣ ਦੀ ਕੋਈ ਲੋੜ ਨਹੀਂ। ਜਿੱਥੇ ਲੋੜ ਪੱਲੂ ਲੋੜ ਪਊ, ਮੈਂ ਨਾਲ ਜਾਣ ਨੂੰ ਤਿਆਰ, ਮਗਰ ਕਾਨੂੰਨ is for everybody. ਇਹ ਨਹੀਂ ਕਿ ਕਿਉਂਕਿ ਪੰਜਾਬ ਪੁਲਿਸ ਮੇਰੇ ਨਾਲ ਉਹ ਕੁਝ ਕਰ ਰਹੀ ਹੈ। ਮੇਰੇ ਜਿਹੜੇ ਹਾਈ ਕੋਰਟ ਦੇ, ਆਨਰੇਬਲ ਹਾਈ ਕੋਰਟ ਦੇ ਆਰਡਰ ਸਨ ਦਸ ਅੱਠ ਬਾਈ ਦੇ, ਉਹ ਕਿੱਥੇ ਨਹੀਂ ਇਹ ਗੱਲ ਕਹਿੰਦੇ ਕਿ ਮੈਨੂੰ ਕਿਸੇ SIT ਅੱਗੇ ਜਾ ਕੇ ਪੇਸ਼ ਹੋਣ ਦੀ ਲੋੜ ਹੈ। ਮਗਰ ਕਿਉਂਕਿ ਮੈਂ ਲਾਅ ਅਬਾਈਡਿੰਗ ਸਿਟੀਜ਼ਨ ਆ, ਮੈਂ ਚਾਹੁੰਦਾ ਸੱਚਾਈ ਸਾਹਮਣੇ ਆਵੇ। ਮੈਂ ਅੱਜ ਪੰਜਵੀਂ ਵਾਰੀ ਪੇਸ਼ ਹੋਇਆ ਔਰ ਜਦ ਕਿ ਇਹ ਚਰਚਾਵਾਂ ਬੜੀਆਂ ਗਰਮ ਸੀ ਕਿ ਹੁਣ ਪੁਰਾਣੇ ਕੇਸ 'ਚ ਤਾਂ ਕੁਝ ਬਣ ਨਹੀਂ ਰਿਹਾ, ਨਵਾਂ ਦੇ ਦਿਆਂਗੇ।
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਕੇਸਾਂ ਕੂਸਾਂ ਤੋਂ ਮਜੀਠੀਆ ਨਹੀਂ ਡਰਨ ਵਾਲਾ, ਔਰ ਜੇ ਪਾਉਣਾ ਨਾ ਤਾਂ ਜੀ ਸੱਦ ਕੇ ਪਾਇਓ, ਮਗਰ ਸੀਐਮ ਸਾਹਿਬ ਫਿਰ ਇਸ ਗੱਲ ਨੂੰ ਓਨ ਕਰਿਓ ਕਿ ਮੇਰੇ ਆਰਡਰ ਤੇ ਕੇਸ ਪਿਆ ਤੇ ਮੈਂ ਆਪ ਚੱਲ ਕੇ ਆਊਂ ਸੀਐਮ ਹਾਊਸ, ਤੇ ਮੈਨੂੰ ਜਿੱਥੇ ਭੇਜਣਾ ਗੱਡੀ 'ਚ ਬਿਠਾ ਕੇ ਭੇਜ ਦੇ। ਨਾ ਮੈਂ ਤੇਰੇ ਇਹਨਾਂ ਧਮਕੀਆਂ ਤੋਂ ਨਾ ਮੈਂ ਪਰਵਾਹ ਕੀਤੀ, ਨਾ ਮੈਂ ਕਰਾਂ। ਲੜਾਈ ਲੜਨੀ ਗੁਰੂ ਦੇ ਸਿੱਖ ਨੂੰ, ਗੁਰੂ ਸਾਹਿਬਾਨਾਂ ਤੋਂ ਸਾਨੂੰ ਇਹ ਸਮੱਤ ਔਰ ਗੁੜਤੀ ਮਿਲੀ ਹੈ। ਔਰ ਜਿਹੜਾ ਇਹ ਹਫਤਾ ਲੰਘਿਆ ਸ਼ਹੀਦੀ ਸਪਤਾਹ, ਇਹਦੇ 'ਚ ਤਾਂ ਖਾਸ ਤੌਰ ਤੇ ਜਿਵੇਂ ਕਹਿ ਲੈਣਾ ਕੁੱਟ-ਕੁੱਟ ਕੇ ਛੋਟੇ ਸਾਹਿਬਜ਼ਾਦਿਆਂ ਨੇ, ਵੱਡਿਆਂ ਨੇ, ਗੁਰੂ ਸਾਹਿਬ ਨੇ ਇਹ ਹਰ ਉਸ ਗੁਰੂ ਘਰ ਦੇ ਸਿੱਖ 'ਚ ਇਹ ਗੱਲ ਭਰ ਕੇ ਪਾਤੀ ਕਿ ਭਾਈ ਲੜਾਈ ਲੜਨੀ ਪੈਂਦੀ ਹੱਕ ਸੱਚ ਦੀ, ਲੜਨ ਨੂੰ ਮੈਂ ਤਿਆਰ ਹਾਂ। ਧੱਕੇਸ਼ਾਹੀ ਜ਼ਾਲਮ ਸਰਕਾਰ ਜਿਨ੍ਹਾਂ ਨੂੰ ਇਹ ਹੋ ਗਿਆ ਕਿ ਕੋਈ ਸਾਡੇ ਉਲਟ ਬੋਲੇ ਉਹਦੇ ਨਾਲ ਹੀ ਨਾਲ ਉਹਦੀਆਂ ਇਨਕੁਆਇਰੀਆਂ ਖੋਲ ਦਿਓ। ਮਗਰ ਹੁਣ ਮੈਂ ਬੇਨਤੀ ਕਰੂੰਗਾ, ਅੱਜ ਤਾਂ ਆ ਮੈਂ ਤੁਹਾਨੂੰ ਸਵੇਰੇ ਆਰਡਰ ਵੀ ਵਿਖਾਇਆ ਸੀਗਾ, ਛੀਨਾ ਸਾਹਿਬ ਤਾਂ ਹੋ ਗਏ ਰਿਟਾਇਰ, ਹੁਣ ਅਫਸਰ ਨੂੰ ਨਾ ਵਰਤੀ bhagwant maan. ਜੇ ਭਾਈ ਮਾਸਟਰ ਮਹਿੰਦਰ ਦੇ ਮੁੰਡੇ ਨੂੰ ਸਪਸ਼ਟ ਮੇਰੇ ਵੱਲੋਂ ਸੁਨੇਹਾ, ਹੁਣ ਅਫਸਰ ਨਾ ਵਰਤੀ, ਹੁਣ ਆਪ ਆਈ SIT ਦਾ ਚੇਅਰਮੈਨ, ਤੇ ਜਿਹੜੇ ਤੂੰ ਲਾਉਣੇ ਉਹਨਾਂ ਨੂੰ ਆਪ ਦੇ ਨਾਲ ਲਾ ਲਈ ਮੈਂਬਰ, ਦੋ ਦੋ ਹੱਥ ਕਰ ਲਾਂਗੇ। ਆਰ ਪਾਰ ਦੀ ਲੜਾਈ ਆ, ਲੜਾਂਗੇ। ਪੰਜਾਬ ਦੇ ਮੁੱਦੇ ਪਹਿਲਾਂ। ਜੇ ਤੁਸੀਂ ਸਮਝੋ ਕਿ ਪੰਜਾਬ ਦੇ ਮੁੱਦੇ ਉਠਾਉਣ ਤੋਂ ਮੈਨੂੰ ਇਸ ਤਰ੍ਹਾਂ ਰੋਕ ਲਓਗੇ, ਮੈਂ ਉਦਣ ਵੀ ਕਹਿ ਕੇ ਗਿਆ ਸੀ, ਅੱਜ ਫੇਰ ਕਹਿਣਾ। ਆਏ ਇੱਕ ਦੋ ਚੈਨਲ ਨਹੀਂ ਆਏ, ਉਹ ਜਿਹੜੇ ਸਰਕਾਰ ਦੀ ਬਾਹਲੀ ਅੱਜ ਕੱਲ੍ਹ ਗੱਲ ਕਰਦੇ ਆ, ਪ੍ਰੋ ਪੰਜਾਬ ਯਾਦਵਿੰਦਰ ਕਰਫਿਊ ਵਾਲੇ ਕਹਾਣੀਆਂ ਪਾਈ ਜਾਣ, ਮਜੀਠੀਆ ਆਇਆ ਨਹੀਂ। ਭਾਈ ਮਜੀਠੀਆ ਇੱਥੇ ਆ, ਤੂੰ ਸੀਐਮ ਸਾਹਿਬ ਦੇ ਨਾਲ ਗੱਲ ਕਰ ਲੈਣਾ, ਇਹਦਾ ਇਹ ਮਤਲਬ ਨਹੀਂ ਕਿ ਸਭ ਨੂੰ ਇੱਕ ਰੰਗ ਨਾਲ ਰੰਗ ਦੇਵੇਂ। ਮੈਂ ਨਾਂ ਨਹੀਂ ਲੈਣਾ ਸੀਗਾ, ਮਗਰ ਕਈਆਂ ਦੀ ਪੱਤਰਕਾਰੀ ਦਾ ਮਿਆਰ ਐਡਾ ਡਿੱਗ ਗਿਆ, ਫੈਕਟਸ ਨਹੀਂ ਬਦਲਨੇ ਮੇਰਾ ਵੀ। ਹਾਈ ਕੋਰਟ ਨੇ, ਆਨਰੇਬਲ ਹਾਈ ਕੋਰਟ ਨੇ ਮੇਰੀ ਬੇਲ ਦੇਣ ਵੇਲੇ ਦਸ ਅੱਠ ਬਾਈ ਨੂੰ, ਦੇਖੋ ਮੈਂ ਇਹ ਗੱਲ ਬਾਰ-ਬਾਰ ਰੇਜ਼ ਕਿਉਂ ਕਰ ਰਿਹਾ, ਕਿਉਂਕਿ ਇਹ ਸਾਰੀ ਚੀਜ਼ਾਂ 'ਚ ਕਿਹਾ there is no evidence, he is not guilty, evidence is not credible, evidence is frail। ਇਹ ਸਾਰੀ ਗੱਲਾਂ ਆਨਰੇਬਲ ਹਾਈ ਕੋਰਟ ਨੇ ਕਹੀਆਂ, ਮਗਰ ਮੈਂ ਨਾ ਮਾਨੂੰ। ਡੇਢ ਸਾਲ ਮੈਨੂੰ ਸੱਦਿਆ ਨਹੀਂ। ਮਈ 'ਚ ਛੀਨਾ ਸਾਹਿਬ SIT ਦੇ ਹੈੱਡ ਬਣਦੇ ਆ, ਮੈਨੂੰ ਸੱਦਦੇ ਜਾ ਕੇ ਦਸੰਬਰ 'ਚ, ਅੱਠ ਮਹੀਨੇ ਉਹਨਾਂ ਨੇ ਨਹੀਂ ਸੱਦਿਆ, ਔਰ ਸੱਦਿਆ ਉਦੋਂ ਜਦੋਂ ਨੌ ਨੂੰ ਮੈਂ ਬਿਆਨ ਦੇਤਾ ਸੀਐਮ ਦੇ ਖਿਲਾਫ, ਕਿਉਂਕਿ ਮੈਂ ਪੰਜਾਬ ਦੀ ਧੀ ਨਾਲ ਖਲੋ ਗਿਆ, ਢਿੱਡ ਪੀੜ ਹੋ ਗਈ। ਔਰ ਸੌ ਪਰਸੈਂਟ ਤੁਸੀਂ ਵੇਖੋ ਅਠਾਰਾਂ ਨੂੰ ਮੈਨੂੰ ਸੱਦਿਆ, ਅਠਾਰਾਂ 'ਚ ਔਨ ਕੈਮਰਾ ਮੈਂ ਕਹਿ ਕੇ ਆਇਆ ਕਿ ਭਾਈ ਮੈਂ ਸਤਾਈ ਅਠਾਈ ਨੂੰ ਨਹੀਂ ਅਵੇਲੇਬਲ ਹੋਣਾ ਕਿਉਂਕਿ ਸ਼ਹੀਦੀ ਦਿਹਾੜੇ ਨੇ, ਸ਼ਹੀਦੀ ਸਪਤਾਹ। ਫੇਰ ਤੁਸੀਂ ਮੈਨੂੰ ਉਸ ਦਿਨ ਭੇਜੋ, ਮਤਲਬ ਤੁਸੀਂ ਮੇਰੀ ਧਾਰਮਿਕ ਆਸਥਾ ਨੂੰ ਕੁਐਸਚਨ ਕਰਦੇ ਹੋ ਤੁਸੀਂ, ਇਹ ਵਿਖਾਉਣਾ ਚਾਹੁੰਦੇ ਹੋ। ਮੈਨੂੰ ਇਹ ਜੀ ਮੇਰੇ ਲਈ ਗੁਰੂ ਘਰ ਰੱਬ ਦੇ ਚਰਨਾਂ ਵਿੱਚ ਧਿਆਨ ਰੱਖਣਾ ਜ਼ਰੂਰੀ ਹੈ ਕਿ SIT ਅੱਗੇ ਮੈਂ ਨਹੀਂ ਆ ਸਕਿਆ, ਇੱਕ ਦਿਨ ਨਹੀਂ ਆਇਆ ਮੈਂ, ਮੈਨੂੰ ਫੇਰ ਸੱਦ ਲਿਆ ਤੀਹ ਨੂੰ। ਤੁਸੀਂ ਸੱਦ ਲਿਆ, ਤੁਹਾਡਾ ਅਧਿਕਾਰ ਹੈ, ਤੁਸੀਂ ਆਪ ਦਾ ਕੰਮ ਕਰ ਸਕਦੇ ਹੋ, ਮਗਰ ਜਿਸ ਅਫਸਰ ਨੂੰ ਉਨੱਤੀ ਤਰੀਕ ਨੂੰ ਉਹਨਾਂ ਦੇ ਹੋਮ ਸੈਕਟਰੀ ਗੁਰਕੀਰਤ ਕਿਰਪਾਲ ਸਿੰਘ ਚਿੱਠੀ ਕੱਢ ਰਿਹਾ ਕਿ ਤੁਹਾਡੀ thank you for your service, ਤੁਸੀਂ ਹੁਣ ਰਿਟਾਇਰ ਹੋ, ਜਦ ਲਾਸਟ ਵਰਕਿੰਗ ਡੇ 'ਚ ਉਹ ਕੱਢ ਰਿਹਾ। ਪ੍ਰੋਪਰਾਈਟੀ ਐਥਿਕਸ, ਜਦੋਂ ਕੋਈ ਆਨਰੇਬਲ ਜੱਜ ਕੇਸ ਸੁਣ ਰਿਹਾ ਹੁੰਦਾ ਨਾ ਤੇ ਉਹਦੀ ਬਦਲੀ ਹੋ ਜਾਂਦੀ ਆ ਜਾਂ ਉਹ ਰਿਟਾਇਰ ਹੋਣ ਲੱਗਦੇ ਆ, ਉਹ ਨਾਲ ਦੀ ਨਾਲ ਕੇਸ ਫਾਈਲ ਬੰਦ ਕਰ ਦਿੰਦੇ ਕਿ ਅਗਲਾ ਕਰ ਲੂ, ਮਗਰ ਇੱਥੇ ਤਾਂ ਹੈ ਹੀ ਕੋਈ ਨਹੀਂ। ਮਤਲਬ ਜਸਟ ਕਿ ਮਜੀਠੀਏ ਦਾ ਇਹਨੂੰ ਤੰਗ ਪਰੇਸ਼ਾਨ ਕਰਨਾ, ਔਰ ਉਹ ਆਰਡਰ ਕਿਹਦੇ? ਮੈਂ ਮੈਂ ਸਮਝਦਾ ਛੀਨਾ ਸਾਹਿਬ ਦੀ ਵੀ ਮਜਬੂਰੀ ਕੀ ਸੀ, ਮੁੱਖ ਮੰਤਰੀ ਸਾਹਿਬ, ਕਿਉਂਕਿ ਛੀਨਾ ਸਾਹਿਬ ਦੀ ਆਪਦੀ ਇਨਕੁਆਇਰੀ ਪ੍ਰਧਾਨ ਮੰਤਰੀ ਸਿਕਿਉਰਿਟੀ ਬ੍ਰੀਚ ਦੀ ਚੱਲਦੀ। ਇਸ ਲਈ ਮੇਰਾ ਕੋਈ ਗੁੱਸਾ SIT ਜਾਂ ਛੀਨਾ ਸਾਹਿਬ ਨਾਲ ਨਹੀਂ, ਮਗਰ ਜਿਹੜੇ ਜਿਹੜੇ ਅਫਸਰ ਸਰਕਾਰਾਂ ਦੇ ਹੱਥ ਠੋਕਾ ਬਣਦੇ ਆ, ਉਹਨਾਂ ਨੂੰ ਫਿਰ ਭੁਗਤਣੀ ਪੈਂਦੀ ਹੈ। ਚੱਟੋਪਾਧਿਆ ਸਾਹਿਬ ਅੱਜ ਭੁਗਤ ਹੀ ਰਹੇ ਨਾ, ਮਤਲਬ ਸਰਵਿਸ ਤੋਂ ਬਾਅਦ he is been honourable Supreme Court ਨੇ, ਇਹ ਜਸਟਿਸ ਇੰਦੂ ਇੰਦੂ ਮਲਹੋਤਰਾ ਜੀ ਦੀ ਕਮੇਟੀ ਨੇ ਉਹਨਾਂ ਨੂੰ ਚਾਰਜ ਸ਼ੀਟ ਕਰਤਾ, ਮੇਜਰ ਪੈਨਲਟੀ, ਮਤਲਬ he will be not service ਦੇ ਕੋਈ ਬੈਨੀਫਿਟ ਨਹੀਂ ਮਿਲਣਗੇ, ਤੇ ਕੀ ਫਾਇਦਾ ਇਹ ਜੀ ਗੱਲ ਦਾ? ਇਸ ਲਈ ਅਫਸਰ ਨੂੰ bhagwant maan ਸਾਹਿਬ ਯੂਜ਼ ਕਰਨਾ ਬੰਦ ਕਰਨ, ਆਪ ਹੀ ਆ ਜਾਣ। ਤੂੰ ਜਿਹੜੇ ਦੋ ਦੋ ਸਵਾਲ ਕਰਨੇ ਤੂੰ ਕਰ ਲਈ, ਦੋ ਦੋ ਹੱਥ ਜਿਹੜੇ ਮੈਂ ਕਰਨੇ ਮੈਂ ਕਰ ਲੂੰ।
ਜ਼ਿਕਰਯੋਗ ਹੈ ਕਿ ਬਿਕਰਮਜੀਤ ਸਿੰਘ ਮਜੀਠੀਆ ਦੇ ਖਿਲਾਫ ਕਾਂਗਰਸ ਪਾਰਟੀ ਦੀ ਚਰਨਜੀਤ ਸਿੰਘ ਚੰਨੀ ਸਰਕਾਰ ਦੇ ਕਾਰਜਕਾਲ ਦੌਰਾਨ ਵੀਹ ਦਸੰਬਰ ਸਾਲ ਦੋ ਹਜ਼ਾਰ ਇੱਕੀ ਨੂੰ ਇਹ ਮਾਮਲਾ ਦਰਜ ਕੀਤਾ ਗਿਆ ਸੀ ਤੇ ਇਹ ਮਾਮਲਾ ਮੋਹਾਲੀ ਦੇ ਵਿੱਚ ਉਹਨਾਂ ਦੇ ਖਿਲਾਫ ਦਰਜ ਕੀਤਾ ਗਿਆ ਸੀ। Bureau report, Haqeeqat T V Punjabi.